ਕਿਤੇ ਗਰਮੀ ਅਤੇ ਕਿਤੇ ਪਾਣੀ ਦੀ ਕਿੱਲਤ, ਅਜਿਹਾ ਹੀ ਹਾਲ ਹੈ ਦਿੱਲੀ ਦਾ। ਜੀ ਹਾਂ, ਤਾਂ ਦੱਸ ਦਈਏ ਕਿ ਦਿੱਲੀ ਦੇ ਵਿੱਚ ਤਾਪਮਾਨ ਜਿਹੜਾ ਕਿ ਉਹ ਬਵੰਜਾ ਡਿਗਰੀ ਤੱਕ ਦੇਖਣ ਨੂੰ ਮਿਲਿਆ, ਜਿੱਥੇ ਕਿ ਪਾਣੀ ਦੀ ਕਿੱਲਤ ਹੁਣ ਵੱਧਦੀ ਜਾ ਰਹੀ ਹੈ। ਅਜਿਹੇ ਸਮੇਂ ਵਿੱਚ ਹੁਣ ਦਿੱਲੀ ਸਰਕਾਰ ਵੱਲੋਂ ਵੱਡਾ ਐਕਸ਼ਨ ਦੇਖਣ ਨੂੰ ਮਿਲ ਰਿਹਾ। ਦੱਸ ਦਈਏ ਕਿ ਦਿੱਲੀ ਸਰਕਾਰ ਦੇ ਜਲ ਮੰਤਰੀ ਆਤਿਸ਼ ਨੇ ਜਲ ਬੋਰਡ ਦੇ ਸੀ ਈ ਓ ਨੂੰ ਪਾਣੀ ਦੀ ਬਰਬਾਦੀ ਕਰਨ ਤੋਂ ਰੋਕਣ ਦੇ ਨਿਰਦੇਸ਼ ਜਿਹੜੇ ਨੇ ਉਹ ਜਾਰੀ ਕਰ ਦਿੱਤੇ ਗਏ ਨੇ। ਹਦਾਇਤਾਂ ਵਿੱਚ ਮੰਤਰੀ ਆਤਿਸ਼ ਨੇ ਦੋ ਸੌ ਟੀਮਾਂ ਜਿਹੜੀਆਂ ਉਹ ਬਣਾਈਆਂ ਨੇ, ਜਿਸ ਦੇ ਵਿੱਚ ਪਾਣੀ ਦੀ ਬਰਬਾਦੀ ਕਰਨ ਵਾਲਿਆਂ ਨੂੰ ਹੁਣ ਦੋ ਹਜ਼ਾਰ ਰੁਪਏ ਜੁਰਮਾਨਾ ਲੱਗੇਗਾ। ਦਿੱਤੀ ਗਈ ਹਦਾਇਤਾਂ ਮੁਤਾਬਕ ਤੁਹਾਨੂੰ ਕਿੱਥੇ-ਕਿੱਥੇ ਜਿਹੜਾ ਕਿ ਜੁਰਮਾਨਾ ਪੈ ਸਕਦਾ ਹੈ, ਤਾਂ ਦੱਸ ਦਈਏ ਕਿ ਪਾਈਪਾਂ ਰਾਹੀਂ ਆਪਣੇ ਵਾਹਨਾਂ ਨੂੰ ਧੋਣਾ ਅਤੇ ਪਾਣੀ ਦੀਆਂ ਟੈਂਕੀਆਂ ਨੂੰ ਓਵਰਫਲੋ ਕਰਨਾ ਅਤੇ ਘਰੇਲੂ ਪਾਣੀ ਦੇ ਕਨੈਕਸ਼ਨ ਰਾਹੀਂ ਵਪਾਰ, ਯਾਨੀ ਕਿ ਛੋਟੀਆਂ ਦੁਕਾਨਾਂ ਤੇ ਜਿਹੜੇ ਲੋਕ ਨੇ ਉਹ ਕਈ ਵਾਰ ਘਰੇਲੂ ਪਾਣੀ ਦਾ ਜਿਹੜਾ ਕਨੈਕਸ਼ਨ ਹੈ ਉਸ ਦੀ ਵਰਤੋਂ ਕਰਕੇ ਉੱਥੇ ਦੇ ਭਾਂਡਿਆਂ ਨੂੰ ਧੋਣਾ ਅਤੇ ਜਾਂ ਉੱਥੇ ਦੀ ਥਾਂ ਨੂੰ ਧੋਣਾ ਪਾਣੀ ਦੀ ਬਰਬਾਦੀ ਮੰਨਿਆ ਜਾਏਗਾ। ਪਾਣੀ ਦੀ ਬਰਬਾਦੀ ਕਰਨ ਵਾਲਿਆਂ ਨੂੰ ਦੋ ਹਜ਼ਾਰ ਰੁਪਏ ਜਿਹੜਾ ਜੁਰਮਾਨਾ ਉਹ ਲੱਗੇਗਾ। ਵੀਰਵਾਰ ਤੋਂ ਦਿੱਲੀ ਜਲ ਬੋਰਡ ਦੀਆਂ ਦੋ ਸੌ ਟੀਮਾਂ ਜਿਹੜੀਆਂ ਉਹ ਆਪਣੇ ਕੰਮਾਂ ਤੇ ਲੱਗ ਜਾਣਗੀਆਂ। ਜਿੱਥੇ ਵੀ ਬਰਬਾਦੀ ਕਰਦਾ ਮਿਲਿਆ ਉਸ ਤੇ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਦਿੱਲੀ 'ਚ ਪਾਣੀ ਦੀ ਭਾਰੀ ਕਮੀ ਅਤੇ ਜਿਸ ਕਾਰਨ ਲੋਕ ਭਿਆਨਕ ਗਰਮੀ ਦੇ ਨਾਲ ਜੂਝ ਰਹੇ ਨੇ, ਅਜਿਹੇ 'ਚ ਦਿੱਲੀ ਦੇ ਪਾਣੀ ਦੀ ਬਰਬਾਦੀ ਉਹਨਾਂ ਤੇ ਦੋ ਹਜ਼ਾਰ ਰੁਪਏ ਜੁਰਮਾਨਾ ਕੀਤਾ ਜਾਏਗਾ। ਉਧਰ ਇਹ ਵੀ ਦੇਖਿਆ ਜਾ ਰਿਹਾ ਕਿ ਪਾਣੀ ਦੀ ਬਰਬਾਦੀ ਆਖਿਰ ਹੋਏਗੀ ਕਿਵੇਂ, ਕਿਉਂਕਿ ਪਾਣੀ ਦੀ ਕਿੱਲਤ ਕਈ ਜਗ੍ਹਾਵਾਂ ਤੇ ਦਿੱਲੀ 'ਚ ਦੇਖਣ ਨੂੰ ਮਿਲ ਰਹੀ ਹੈ। ਲੋਕ ਬਾਲਟੀਆਂ ਲੈ ਕੇ ਜਦੋਂ ਕਿ ਟੈਂਕਰ ਆਉਂਦੇ ਨੇ, ਉੱਥੇ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਾਇਰਲ ਹੋ ਰਹੀ ਹੈ ਜਿੱਥੇ ਕਿ ਇੱਕ ਟੈਂਕਰ ਇੱਕ ਮੁਹੱਲੇ ਦੇ ਵਿੱਚ ਆਉਂਦਾ ਹੈ, ਜਿਸ ਤੋਂ ਬਾਅਦ ਉੱਥੇ ਦੇ ਖੜ੍ਹੇ ਲੋਕ ਭੱਜ ਕੇ ਉਸ ਟੈਂਕਰ ਦੇ ਵਿੱਚ ਪਾਣੀ ਦੀਆਂ ਪਾਈਪਾਂ ਪਾ ਕੇ ਮਸਾਂ ਬੂੰਦ ਬੂੰਦ ਜਿਹੜਾ ਪਾਣੀ ਹੈ ਉਹ ਇਕੱਠਾ ਕਰ ਰਹੇ ਨੇ। ਇਹਨੂੰ ਲੈ ਕੇ ਵੀ ਅਗਰ ਕੋਈ ਪਾਣੀ ਦੀ ਬਰਬਾਦੀ ਕਰੇਗਾ ਤਾਂ ਇਹ ਬੇਵਕੂਫੀ ਹੋਵੇਗੀ। ਫਿਲਹਾਲ ਦਿੱਲੀ ਦੀ ਸਰਕਾਰ ਵੱਲੋਂ ਅਜਿਹਾ ਜਿਹੜਾ ਕਦਮ ਜਿਹੜਾ ਉਹ ਚੱਕਿਆ ਗਿਆ, ਜਿਹੜਾ ਪਾਣੀ ਦੀ ਬਰਬਾਦੀ ਕਰਦਾ ਦੇਖ ਗਿਆ ਉਸ ਤੇ ਕਾਰਵਾਈ ਕੀਤੀ ਜਾਏਗੀ ਅਤੇ ਦੋ ਹਜ਼ਾਰ ਰੁਪਏ ਜੁਰਮਾਨਾ ਜਿਹੜਾ ਉਸ ਨੂੰ ਲਗਾਇਆ ਜਾਏਗਾ।